ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇਵਨ ਦੋ Ravneet Bittu ਭਾਵੇਂ ਉਹ ਲੋਕ ਸਭਾ ਦੀਆਂ ਚੋਣਾਂ ਹਾਰ ਗਿਆ ਸੀ, ਲੇਕਿਨ ਫਿਰ ਵੀ Ravneet Bittu ਉੱਤੇ ਐਜ਼ ਏ ਸਿੱਖ ਹੋਣ ਦੇ ਨਾਤੇ ਇੱਕ ਪੱਤਾ ਖੇਡਿਆ ਗਿਆ, ਯਾਨੀ ਕਿ ਹਾਰਨ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਜਿਹੜਾ ਹੈ ਕੇਂਦਰੀ ਮੰਤਰੀ ਬਣਾ ਦਿੱਤਾ, ਦੋ ਅਹੁਦਿਆਂ ਦੇ ਨਾਲ ਨਵਾਜ਼ ਦਿੱਤਾ। ਇੱਕ ਅਹੁਦਾ ਹੈ ਫੂਡ ਪ੍ਰੋਸੈਸਿੰਗ, ਦੂਸਰਾ ਹੈ ਰੇਲਵੇ ਡਿਪਾਰਟਮੈਂਟ। ਜਿਹੜਾ ਫੂਡ ਪ੍ਰੋਸੈਸਿੰਗ ਵਾਲਾ ਅਹੁਦਾ ਸੀ, ਉਹ ਪਹਿਲਾਂ ਸੀ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਦੇ। ਯਾਨੀ ਕਿ ਹਾਰਨ ਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਪੱਤਾ ਖੇਡਿਆ Ravneet Bittu ਤੇ, ਉਸ ਨੂੰ ਲੈ ਕੇ ਹੁਣ ਅੰਦਰ ਖਾਤੇ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਸ ਵਿੱਚ ਦਰਾੜ ਪੈਣੀ ਸ਼ੁਰੂ ਹੋ ਗਈ ਹੈ, ਕਿਉਂਕਿ ਹੋਰ ਵੀ ਹਾਰੇ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚੋਂ, ਜਿਸ ਤਰ੍ਹਾਂ ਰਾਣਾ ਗੁਰਮੀਤ ਸਿੰਘ ਸੋਢੀ। ਜੇ ਗੱਲ ਕਰੀਏ ਰਾਣਾ ਗੁਰਮੀਤ ਸਿੰਘ ਸੋਢੀ ਦਾ ਸਿਆਸਤ ਦੇ ਵਿੱਚ ਜਿਹੜਾ ਕੱਦ ਹੈ ਜਾਂ ਮਿਆਰ ਹੈ, ਉਹ Ravneet Bittu ਤੋਂ ਕਿਤੇ ਜ਼ਿਆਦਾ ਵੱਡਾ ਹੈ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਦੂਜੇ ਨੰਬਰ ਤੇ ਆਏ ਸੀ ਰਾਣਾ ਗੁਰਮੀਤ ਸਿੰਘ ਸੋਢੀ, ਲੇਕਿਨ ਜੇ ਗੱਲ ਕਰੀਏ ਅਹੁਦਿਆਂ ਦੀ, ਕੇਂਦਰੀ ਮੰਤਰੀ ਵਾਲਾ ਅਹੁਦਾ ਅਹੁਦੇ ਦੇ ਨਾਲ ਨਿਵਾਜ਼ ਦਿੱਤਾ ਗਿਆ ਭਾਰਤੀ ਜਨਤਾ ਪਾਰਟੀ ਦੇ ਦੁਆਰਾ। ਲੇਕਿਨ ਜਿਹੜੇ ਟਕਸਾਲੀ ਆਗੂ ਨੇ ਭਾਰਤੀ ਜਨਤਾ ਪਾਰਟੀ ਯਾਨੀ ਕਿ BJP ਦੇ ਪੰਜਾਬ ਵਿੱਚ ਹਰਜੀਤ ਗਰੇਵਾਲ ਵਰਗੇ, ਉਹਨਾਂ ਦੇ ਵੱਲੋਂ ਅੰਦਰੋਂ ਖਾਤੇ ਜਿਹੜੀ ਢਾਹ ਲਾ ਦਿੱਤੀ ਹੈ Ravneet Bittu ਨੂੰ। ਦੂਸਰੇ ਪਾਸੇ ਪਾਰਟੀ ਪ੍ਰਧਾਨ ਭਾਰਤੀ ਜਨਤਾ ਪਾਰਟੀ ਦੇ ਸੁਨੀਲ ਕੁਮਾਰ ਜਾਖੜ, ਉਹ ਵੀ ਨਾਖੁਸ਼ ਨੇ। ਜਿਹੜਾ ਅਹੁਦਾ Ravneet Bittu ਨੂੰ ਮਿਲਿਆ ਹੈ, ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲ ਰਹੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੁਨੀਲ ਕੁਮਾਰ ਜਾਖੜ ਦੀ ਪ੍ਰਧਾਨਗੀ ਤੋਂ ਛੁੱਟੀ ਹੋਵੇਗੀ, ਇਹ ਲਗਭਗ ਤੈਅ ਹੋ ਚੁੱਕਿਆ ਹੈ। ਜਿਹੜਾ ਹਿੰਦੂ ਵਾਲਾ ਪੱਤਾ ਖੇਡਿਆ ਹੈ, ਉਹ ਵੀ ਕਾਰਗਰ ਨਹੀਂ ਹੋਇਆ। ਦੂਸਰਾ ਜਿਹੜਾ ਪੱਤਾ ਖੇਡਿਆ ਗਿਆ ਹੈ ਸਿੱਖ ਵੋਟ ਵਾਲਾ, ਉਹ ਵੀ ਹੁਣ ਸਾਰਥਕ ਜਿਹੜਾ ਹੈ ਸਾਬਤ ਨਹੀਂ ਹੋ ਰਿਹਾ। ਇਸ ਨੂੰ ਲੈ ਕੇ ਹੁਣ Ravneet Bittu ਨੂੰ ਰਾਜ ਸਭਾ ਦੀ ਚੋਣ ਲੜਾਉਣ ਜਾ ਰਹੀ ਹੈ ਹਰਿਆਣੇ ਦੇ ਸੂਬੇ ਤੋਂ। ਜੇ ਗੱਲ ਕਰੀਏ ਹਰਿਆਣੇ ਦੇ ਸੂਬੇ ਦੀ, ਹਰਿਆਣੇ ਦੇ ਸੂਬੇ ਤੇ ਭਾਰਤੀ ਜਨਤਾ ਪਾਰਟੀ ਨੂੰ ਖਤਰਾ ਹੈ। ਜੇਕਰ Ravneet Bittu ਉਥੋਂ ਰਾਜ ਸਭਾ ਦੀ ਸੀਟ ਜਿੱਤਦੇ ਆ ਐਜ਼ ਏ ਜਿਮਨੀ ਚੋਣ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਦੋ ਅਹੁਦੇ ਦਿੱਤੇ ਨੇ ਉਹ ਖੋਹ ਲਏ ਜਾਣਗੇ। ਉਹ ਕਿਸੇ ਹੋਰ ਪੰਜਾਬ ਦੇ ਜਿਹੜੇ ਉਮੀਦਵਾਰ ਨੇ, ਜਿਹੜੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹਾਰੇ ਨੇ, ਭਾਵੇਂ ਰਾਣਾ ਗੁਰਮੀਤ ਸਿੰਘ ਸੋਢੀ ਹੋਵੇ ਜਾਂ ਹੋਰ ਕੱਦ ਹੋਣ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵੱਡੇ ਅਤੇ ਮੰਨੇ ਪਰਮੰਨੇ ਲੀਡਰ ਪੰਜਾਬ ਦੇ ਵਿੱਚ, ਉਹਨਾਂ ਨੂੰ ਦੇਣ ਦੀ ਜਿਹੜੀ ਹੈ ਤਿਆਰੀ ਕਰ ਰਹੀ ਹੈ। ਇਸ ਲਈ Ravneet Bittu ਨੂੰ ਅਚਨਚੇਤ ਰਾਜ ਸਭਾ ਦੀ ਚੋਣ ਲੜਾਉਣਾ ਇਹ ਬੜੇ ਵੱਡੇ ਨਿਸ਼ਾਨ ਸਵਾਲੀਆ ਖੜ੍ਹੇ ਕਰਦਾ ਹੈ ਭਾਰਤੀ ਜਨਤਾ ਪਾਰਟੀ ਦੀ ਰਣਨੀਤੀ ਤੇ। ਹੁਣ ਇਹ ਜਿਹੜੇ ਸਿਆਸੀ ਮਾਹਿਰ ਨੇ, ਜਿਹੜੇ ਰਾਜਨੀਤਿਕ ਮਾਹਿਰ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ Ravneet Bittu ਦੇ ਕੋਲੋਂ ਕੇਂਦਰੀ ਮੰਤਰੀ ਦੇ ਜਿਹੜੇ ਦੋ ਅਹੁਦੇ ਮਿਲੇ ਨੇ, ਉਹ ਖੋਹੇ ਜਾ ਸਕਦੇ ਨੇ, ਜੇਕਰ ਉਹ ਐਜ਼ ਏ ਰਾਜ ਸਭਾ ਦੇ ਮੈਂਬਰ ਬਣਦੇ ਨੇ ਹਰਿਆਣੇ ਤੋਂ। ਜੇਕਰ ਅਜਿਹਾ ਹੁੰਦਾ ਹੈ ਤਾਂ Ravneet Bittu ਦੇ ਜਿਹੜੇ ਸੁਪਨੇ ਸੀ, ਜਿਹੜੇ ਡ੍ਰੀਮ ਸੀ, ਉਹ ਧਰੇ ਧਰਾਏ ਰਹਿ ਜਾਣਗੇ, ਕਿਉਂਕਿ ਹਾਲੇ ਵੀ ਜਿਹੜੀ ਚੁਣੌਤੀ ਦਿੱਤੀ ਗਈ ਹੈ Ravneet Bittu ਨੂੰ, ਉਹਦਾ ਸਫ਼ਰ ਬੜਾ ਲੰਮਾ ਹੈ, ਕਿਉਂਕਿ 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਵੀ ਆਉਣੀਆਂ ਨੇ ਪੰਜਾਬ ਦੇ ਵਿੱਚ। ਜਿਹੜਾ ਸਿੱਖੀ ਚਿਹਰੇ ਦੇ ਤੌਰ ਤੇ ਖੇਡਿਆ ਗਿਆ ਪੱਤਾ, ਉਹ ਕਾਰਗਰ ਸਿੱਧ ਹੋਵੇਗਾ, ਜਾਂ ਜਿਹੜਾ ਹਿੰਦੂ ਚਿਹਰੇ ਤੇ ਪੱਤਾ ਖੇਡਿਆ ਗਿਆ ਸੁਨੀਲ ਕੁਮਾਰ ਜਾਖੜ ਨੂੰ ਪਾਰਟੀ ਪ੍ਰਧਾਨ ਬਣਾ ਕੇ, ਇਹ ਦੋਨੋਂ ਪੱਤੇ ਜਿਹੜੇ ਨੇ ਬਿਲਕੁਲ ਫੇਲ ਸਾਬਤ ਹੋਣਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਇਹ ਸਿਆਸੀ ਮਾਹਿਰ ਕਹਿ ਰਹੇ ਨੇ। ਲੇਕਿਨ ਹੁਣ ਭਾਰਤੀ ਜਨਤਾ ਪਾਰਟੀ ਫਿਰ ਦੁਬਾਰਾ ਪੱਤਾ ਖੇਡਣ ਜਾ ਰਹੀ ਹੈ Ravneet Bittu ਤੇ। Ravneet Bittu ਤੋਂ ਇਲਾਵਾ ਹੋਰ ਵੀ ਬੜੇ, ਮੰਨ ਲਓ ਇਸ ਤੋਂ ਅੱਗੇ ਟਕਸਾਲੀ ਆਗੂ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨੇ, ਪੰਜਾਬ ਦੇ ਵਿੱਚ ਨੇ, ਜਿਹੜੇ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ, ਉਹਨਾਂ ਨੂੰ ਕਿਉਂ ਨਹੀਂ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਰਾਜ ਸਭਾ ਦੀ ਚੋਣ ਲੜਾ ਰਹੀ ਹਰਿਆਣਾ ਤੋਂ? ਦੂਸਰੇ ਵੀ ਤਾਂ ਹੈ ਨੇ, ਉੱਥੇ ਵੀ ਤਾਂ ਸਿੱਖ ਹੈਗੇ ਨੇ। ਅਜਿਹਾ ਕਿਉਂ ਕਰ ਰਹੀ ਹੈ? ਕਿਉਂਕਿ ਕਿਤੇ ਨਾ ਕਿਤੇ ਜਾ ਕੇ ਕਾਟੋ ਕਲੇਸ਼ ਜਿਹੜਾ ਹੈ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੈ, ਉਵੇਂ ਹੀ ਜਿਹੜਾ ਕਾਟੋ ਕਲੇਸ਼ ਜਿਹੜੇ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਵਿੱਚ, ਉਹਨਾਂ ਵਿਚਕਾਰ ਵੀ ਚੱਲ ਰਿਹਾ ਹੈ Ravneet Bittu ਦੇ ਅਹੁਦਿਆਂ ਨੂੰ ਲੈ ਕੇ ਜਾਂ ਕੇਂਦਰੀ ਮੰਤਰੀ ਬਣਨ ਨੂੰ ਲੈ ਕੇ। ਧੰਨਵਾਦ।